ਹਿੰਦੂਆਂ ਦੇ ਲਈ ਪਿਤਾ ਵਾਰਿਆ, ਗੁਜ਼ਰਿਆ ਜਿਵੇਂ ਤੁਸਾਂ ਟੈਮ ਗੁਜ਼ਾਰਿਆ। ਹਿੰਦੂਆਂ ਦੇ ਲਈ ਪਿਤਾ ਵਾਰਿਆ, ਗੁਜ਼ਰਿਆ ਜਿਵੇਂ ਤੁਸਾਂ ਟੈਮ ਗੁਜ਼ਾਰਿਆ। ਜੰਗਲਾਂ ਦੇ ਵਿੱਚ ਬਹਿ ਕੇ ਵੀ, ਜੰਗਲਾਂ ਦੇ ਵਿੱਚ ਬਹਿ ਕੇ ਵੀ ਕੋਈ ਸ਼ੁਕਰ ਮਨਾਉਂਦਾ ਵੇਖਿਆ ਨਾ। ਮੈਂ ਬਾਜਾਂ ਵਾਲੇ ਵਾਂਗੂ ਲੋਕੋ ਕੋਈ ਲਾਲ ਲਟਾਉਂਦਾ ਵੇਖਿਆ ਨਾ। ਮੈਂ ਬਾਜਾਂ ਵਾਲੇ ਵਾਂਗੂ ਲੋਕੋ ਕੋਈ ਲਾਲ ਲਟਾਉਂਦਾ ਵੇਖਿਆ ਨਾ। ਆ ਧਾਰਮਿਕ ਗੀਤ ਤੁਹਾਡੀ ਕਚਹਿਰੀ ਵਿੱਚ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।